ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਅਲਗੋ, ਅਲਗੋ ਕੋਠੀ, ਪਿੰਡ ਵਾੜਾ ਤੇਲੀਆਂ, ਵੀਰ ਜਸਵੰਤ ਸਿੰਘ ਹੋਣਾ ਦੇ ਫਾਰਮ ਤੇ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਅਲਗੋ ਕੋਠੀ ਦੀ ਆ ਤੇ ਨਜ਼ਦੀਕ ਬਿਲਕੁਲ ਨਾਲ ਪਿੰਡ ਵਾੜਾ ਤੇਲੀਆਂ। ਅੱਜ ਇਸ ਵੀਡੀਓ ਵਿੱਚ ਦੋਸਤੋ ਵੀਰ ਜਸਵੰਤ ਸਿੰਘ ਹੋਣਾ ਦੇ ਘਰੋਂ ਤਕਰੀਬਨ ਇੱਕ ਵੱਛੀ ਆਪਾਂ ਇੱਕ ਵੈੜ ਤੁਹਾਨੂੰ ਦਿਖਾਵਾਂਗੇ। ਬਿਲਕੁਲ ਤਾਜੀ ਸੱਜਰ ਸੂਈ ਆ ਤੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਠੀਕ ਆ ਜੀ। ਉਹਦੀ ਵੀਡੀਓ ਵੀ ਆਪਾਂ ਕਲਿੱਪ ਵਿੱਚ ਐਡ ਕਰ ਦਿਆਂਗੇ। ਸੋ ਬੌਲੇ ਤੇ ਚੱਲਣ ਡਈ ਆ, ਠੀਕ ਆ ਜੀ। ਕੋਈ ਭਰਾ ਆਪਣੀ ਬੌਲੇ ਤੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਸੋ ਅੱਜ ਤਕਰੀਬਨ ਦੂਜਾ ਕੁ ਦਿਨ ਹੀ ਹੈ, ਕੱਲ ਦੀ ਸੂਈ ਹੈ ਤਕਰੀਬਨ, ਜਾਂ ਸਮਾਂ ਕਿੰਨਾ ਹਨੇਰੇ ਸਵੇਰੇ ਜਿੰਨੇ ਟਾਈਮ ਤੇ ਸੂਈ ਹੈ, ਠੀਕ ਆ ਜੀ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੋ ਤਰੀਕ ਇੱਕ ਵਾਰੀ ਤੁਸੀਂ ਨੋਟ ਕਰ ਲਓ, 22 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਪੂਰੀ ਗੱਲਬਾਤ ਕਰਦੇ ਆ, ਠੀਕ ਹੈ ਜੀ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ, ਜਚੂਗੀ, ਠੀਕ ਹੈ ਜੀ, ਇੱਥੇ ਆਣ ਕੇ ਤੁਸੀਂ ਸੌਦਾ ਕਰ ਲਿਆ ਜੇ, ਇੱਕ ਟਾਈਮ ਚੋ ਲਿਆ ਜੇ, ਦੋ ਟਾਈਮ ਚੋ ਲਿਆ ਜੇ, ਠੀਕ ਹੈ ਜੀ। ਸੋ ਪਹਿਲੇ ਸੂਏ ਪਲੂਣ ਨੇ ਦੁੱਧ ਵੀ ਚੰਗਾ ਚਵਾਇਆ, ਉਹ ਆਪਾਂ ਵਿੱਚ ਵੀਡੀਓ ਤੇ ਤੁਹਾਨੂੰ ਇਨਫੋਰਮੇਸ਼ਨ ਲੈ ਕੇ ਦਿੰਨੇ ਆ। ਸਭ ਤੋਂ ਪਹਿਲਾਂ ਜਸਵੰਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ ਸਿੰਘ, ਠੀਕ ਠਾਕ ਆ?
ਹਾਂ ਬਹੁਤ ਵਧੀਆ ਜੀ, ਤੁਸੀਂ ਸੁਣਾਓ? ਚਲੋ ਵਧੀਆ।
ਜਸਵੰਤ, ਅੱਜ ਇੱਕ ਵੈੜ ਸੇਲ ਕਰਦੇ ਪਏ ਆਪਾਂ, ਲੈ ਕੇ ਆਂਦੀ ਆ ਨਵੀਂ, ਹਨਾ?
ਹਾਂਜੀ।
ਤੇ ਸੂਈ ਸਵਾਈ ਹੈ ਬਿਲਕੁਲ ਆਪਣੇ ਕੋਲ ਹੀ।
ਆਪਣੇ ਕੋਲ ਰਾਤੀ ਸੂਈ ਆ 5:30 ਵਜੇ ਸ਼ਾਮੀ।
ਠੀਕ ਹੈ ਵੀਰੇ। ਅੱਜ ਕੱਲ ਰਾਤੀ ਸ਼ਾਮੀ, ਕੱਲ ਸ਼ਾਮੀ ਹਨਾ, 5 5:30 ਦੋਸਤੋ ਸ਼ਾਮਾਂ ਦੀ ਸੂਈ ਹੈ ਕੱਲ ਦੀ, ਤੇ ਵੱਛਾ ਮਗਰ ਮੇਲ ਕਾਫ ਆ ਗਿਆ, ਸੂਆ ਦੂਜਾ ਹਨਾ।
ਹਾਂ ਸ਼ਾਮੀ 5 5:30। ਹਾਂਜੀ ਹਾਂਜੀ। ਸੂਆ ਦੂਜਾ।
ਠੀਕ ਹੈ ਵੀਰੇ। ਉਹ ਵੀ ਸੂਆ ਦੂਜਾ ਦੋਸਤੋ, ਤੇ ਕੱਲ ਈਵਨਿੰਗ ਟਾਈਮ ਦੀ ਸੂਈ ਹੈ, ਵੱਛਾ ਮਗਰ, ਤੇ ਜੇਰ ਜੂਰ ਪ੍ਰੋਪਰ ਪਾਤੀ ਵੀਰੇ।
ਐ ਬਿਲਕੁਲ ਓਕੇ, ਆਪਣੇ ਕੋਲ ਆਵੇ ਪਈ ਆ, ਤੁਹਾਨੂੰ ਦਿਖਾ ਦਿੰਦੇ ਸਾਰੀ।
ਠੀਕ ਹੈ ਜੀ।
ਹਾਂਜੀ, ਵੀਡੀਓ 'ਚ ਦਿਖਾਉਂਦੇ ਆਪਾਂ।
ਸੋ ਜੇਰ ਜੂਰ ਪ੍ਰੋਪਰ ਦੋਸਤੋ ਪਈ ਹੋਈ ਹੈ, ਠੀਕ ਹੈ ਜੀ।
ਹਾਂਜੀ
ਉਹਦਾ ਕਲਿੱਪ ਵੱਖਰੇ ਤੌਰ ਤੇ ਵੀ ਤੁਹਾਨੂੰ ਮਿਲ ਜੂਗਾ।
ਹਾਂਜੀ।
ਬਾਕੀ ਜਿਹੜੇ ਸੱਜਣ ਨੇ ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਹੈ, ਕਰ ਸਕਦੇ ਹੋ ਤੁਸੀਂ।
ਆਵੇ ਬੱਚੇ ਦਾ ਇਹ ਨਾ
ਆਹ ਵੱਛਾ ਮਗਰ ਮੇਲ ਕਾਫ, ਆਹ ਦੇਖੋ ਜੀ।
ਤੇਰੀ ਭੈਣ ਸੂਆ ਗਿੱਲਾ,
ਹੂੰ ਹੂੰ ਗਿੱਲੇ ਨਾੜੂਗਾ ਬੱਚਾ।
ਰਾਤੀ ਸੂਈ ਆ ਰਹੀ ਹੈ ਜੀ।
ਠੀਕ ਹੈ ਵੀਰੇ। ਲਓ ਵੀ ਇਧਰੋਂ ਦੋਸਤੋ ਇੱਕ ਵਾਰੀ ਥਣ ਤੁਹਾਨੂੰ ਵਿਖਾ ਦਈਏ।
ਕਰਤੀ।
ਆਹ ਥਣ ਬਹਿਣੀ ਵਾਲੇ ਪਾਸਿਓਂ, ਠੀਕ ਆ।
ਹਾਂਜੀ, ਆ ਵੇਖੋ
ਆਏ ਉਹਦਾ ਠੰਡੀ ਧੀਰੀ ਹੈ ਨਾ।
ਬਹੁਤ ਜ਼ਿਆਦੀ ਆ ਵੇਖ ਸੰਧੂ ਸਾਹਿਬ,
ਹਾਂ ਲਓ ਜੀ,
ਮੋਗਾ ਹੀ ਆ ਇਹ।
ਹਾਂ ਆਹ ਦੇਖੋ, ਠੀਕ ਆ ਜੀ। ਸੋ ਹੈ ਸੀਲ ਆ ਪੂਰੀ, ਠੰਡੀ ਧੀਰੀ ਆ, ਠੀਕ ਆ ਜੀ। ਸੋ ਬੱਚਾ ਲਾ ਕੇ ਆਪਾਂ ਤਸੱਲੀ ਨਾਲ ਜਿਹੜੀਆਂ ਧਾਰਾਂ ਮਾਰ ਕੇ ਦਿਖਾ ਦਿਆਂਗੇ। ਸੋ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ।
ਬਹੁਤ ਜ਼ਿਆਦੀ ਜੀ, ਚੰਗੀ ਬੱਚੀ,
ਸੋ ਨਖੇੜ ਬਹੁਤ ਵਧੀਆ ਆਪਸੀ ਥਣਾਂ ਦਾ, ਤੇ ਮਿਲਕ ਨਾੜੀ ਵੀ ਕਾਫੀ ਮੋਟੀ ਆ, ਠੀਕ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ,
ਇੱਧਰ ਦੇਖੋ, ਸੋ ਕੋਈ ਭੂਰ ਨਹੀਂ, ਕੋਈ ਛੱਟਾ ਨਾ ਹੋਊਗਾ, ਠੀਕ ਆ।
ਐ ਬਿਲਕੁਲ ਸਾਫ਼ ਹੈ ਜੀ।
ਹਾਂ ਠੀਕ ਆ। ਲੈ ਵੀ ਜਸਵੰਤ ਵੀਰੇ, ਇੱਕ ਵਾਰੀ ਮਾੜਾ ਖੋਲ ਕੇ ਵੀ ਇਹਨੂੰ ਆਪਾਂ ਤਸੱਲੀ ਨਾਲ ਤੋਰ ਕੇ ਦਿਖਾ ਦਈਏ, ਠੀਕ ਆ।
ਲਓ ਵੀ ਲਓ ਜੀ,
ਬਾਕੀ ਵੈੜ ਦੋਸਤੋ ਤੁਸੀਂ ਵੇਖ ਸਕਦੇ ਹੋ, ਦੱਖ ਦੁੱਖ ਵੈੜ ਦੀ ਚੰਗੀ ਆ, ਸੂ ਸਵਾ ਦੇ ਵਿੱਚ ਆ, ਕਿਉਂਕਿ ਕੱਲ ਦੀ ਸੂਈ ਹੈ ਸ਼ਾਮ ਦੀ, ਤੇ ਥੋੜਾ ਸੂ ਸਵਾ ਦੇ ਵਿੱਚ ਆ।
ਬਹੁਤ ਜ਼ਿਆਦੀ ਪੱਲੇ ਲੱਪਾ ਲੱਗਾ, ਲੱਪਾ ਲੱਗਾ ਯਾਰੀ ਨਾ, ਰਾਤੀ ਸੂਈ ਆ।
ਹਾਂ ਸੋ ਚੱਡੇ ਲੇਵੇ ਦੀ ਬਣਤਰ ਬੜੀ ਬਾਕਮਾਲ ਆ।
ਇੱਧਰ ਦੇਖੋ,
ਜਸਵੰਤ, ਪਹਿਲੇ ਸੂਏ ਦੁੱਧ ਕਿੰਨਾ ਪੁੱਛਿਆ ਪਿੱਛੋਂ?
ਆਹ ਨਾੜਾਂ ਨੂੜਾਂ ਦਿਖਾਓ ਸੰਧੂ ਸਾਹਿਬ ਕਿੱਡੀਆਂ ਕੁੜੀ ਇਹ ਕਰਮਾ।
ਪਿਛਲੇ ਸੂਏ ਦਾ ਕੋਈ ਦੁੱਧ ਪੁੱਛਿਆ ਵੀਰੇ?
ਹਾਂਜੀ, 20-22 ਕਿਲੋ ਚ ਹੋਇਆ ਪਹਿਲਾਂ ਨੇ ਵੱਛੀ।
20-22 ਕਿਲੋ।
ਹਾਂਜੀ, ਹੁਣ ਭਰੂਗੀ ਵੱਛੀ 26, 25-26 ਕਿਲੋ।
ਹਾਂ, ਬਾਕੀ ਥੱਲੇ ਦਾ ਬਿਜਲੀ ਘਰ ਹੀ ਬਣਿਆ ਪਿਆ ਹੈ।
ਮੈਂ ਨਾ ਐਂਡੀ ਕਰਾਈ ਸਾਰੀ ਖਿਲਰੀ ਪਈ ਆਲੇ ਦੁਆਲੇ ਕਰਮਾਂ ਵਾਲੀ,
ਲਓ ਜੀ, ਠੀਕ ਆ ਜੀ। ਸੋ ਇਹਨੂੰ ਕਹਿੰਦੇ ਵੀ ਅਸਲ ਦੇ ਵਿੱਚ ਇਹ ਫੁਲਕਾਰੀ ਉੱਤੇ ਕਢਾਈ ਤੇ ਆ ਵੇਖੋ ਨਾ, ਬਹੁਤ ਸੋਹਣਾ, ਠੀਕ ਆ ਜੀ।
ਪੂਰੀ ਪਾਈ ਪਈ ਕਰਮਾਂ ਵਾਲੀ ਨੇ। ਥਾਣ ਥੂਣ ਵੇਖੋ ਕਿੱਡੇ ਵੇਥੀ ਜਾ, ਸਪੈਸ਼ਲ ਥਾਣ ਲੱਗੇ ਐ ਡਬਲ
ਸੋ ਮਿਲਕ ਨਾੜੀ ਦੋ ਪਾਸੇ ਵੇਖੋਗੇ, ਕਾਫੀ ਮੋਟੀ ਮਿਲਕ ਪਾਈਪ ਆ ਦੋ ਪਾਸੇ। ਸੋ ਚੱਡੇ ਲੇਵੇ ਦੀ ਬੜੀ ਖਬਰਦਾਰ ਆ। ਬਾਕੀ ਸਪੇਸ ਵੰਡ ਕਰੋ ਚੈੱਕ, ਠੀਕ ਆ ਜੀ। ਸੋ ਬਹੁਤ ਖੂਬਸੂਰਤ ਸਪੇਸ ਗਏ ਵਾਪਸੀ ਥਣਾਂ ਦਾ, ਤੇ ਥਣ ਵੀ ਬਿਲਕੁਲ ਸਾਫ਼ ਆ, ਕਿਸੇ ਰਕਮ ਦਾ ਉੱਪਰ ਕੋਈ ਨਿਸ਼ਾਨ ਜਾਂ ਮੌਕਾ ਨਹੀਂ ਗਾ ਜਾਂ ਕੋਈ ਗੱਲਬਾਤ ਨਹੀਂ, ਠੀਕ ਆ।
ਖਿਲਰੀ ਪਈ ਕਰਮਾਂ ਵਾਲੀ। ਮੂੰਹ ਮਾ ਵੇਖੋ ਬੋਤੀ ਸਾਰੀ
ਸਾਫ਼ ਸੁਥਰੇ ਥਣ ਨੇ ਤੇ ਮੁੱਠੀ ਮੁੱਠੀ ਥਣ ਲੱਗਾ ਵੈੜ ਨੂੰ।
ਡਬਲ ਥਾਣ ਲੱਗਾ ਕਰਮਾਂ ਵਾਲੇ।
ਸੋ ਦੁੱਧ ਇਸ ਲੈਕਟੇਸ਼ਨ ਦੇ ਵਿੱਚ ਵੀ ਦੋਸਤੋ ਚੰਗਾ ਚਵਾ ਜਾਊਗੀ, ਕਿਉਂਕਿ ਪਹਿਲੇ ਸੂਏ ਕੋਈ 20-22 ਕਿਲੋ ਪਹਿਲਣ ਥੱਲਿਓ
20-22 ਤੇ ਚੋਇਆ ਪਹਿਲਾਂ ਥੱਲੋਂ ਵੱਛੀ ਤੋਂ। ਹਾਂ, ਚਲੋ ਜ਼ਿਆਦਾ ਨਹੀਂ, ਆਪਾਂ ਨੇ 30 ਤੋਂ 25-26 ਕਿਲੋ ਦੁੱਧ ਵਧੀਆ ਰਮਾਨ ਨਾਲ ਦਊਗੀ।
22 ਤੋਂ 25 ਦੀ ਰੇਂਜ ਵਿੱਚ ਵੀ ਚੱਲ ਸਕਦੀ ਹੈ।
ਹਾਂ, ਹੁਣ ਆ ਗਰਮੀ ਦੇ ਵਿੱਚ ਦਊਗੀ, ਸਿਆਲ ਹੋਵੇ ਤੇ ਫਿਰ ਤੇ ਹੋਰ ਹੀ ਇਹਨੇ 30 ਤੋਂ ਬਾਅਦ ਚੱਲ ਜਾਣਾ।
ਹਾਂ, ਫਿਰ ਤਾਂ ਗੱਲਾਂ ਹੋਰ ਆ, ਸਿਆਲ ਗਰਮੀ ਦਾ ਵੀ, ਗਰਮੀ ਨੇ ਵੀ ਆਪਦਾ ਫਰਕ ਵਿਖਾਉਣਾ ਆ, ਹਨਾ।
ਹਾਂ, ਗਰਮੀ ਦਾ 25-26 ਕਿਲੋ ਦਊ ਚੰਗੇ ਤੋਹਫਾ ਦੇ।
ਹਾਂ ਠੀਕ।
ਮਾਸਾ ਨਹੀਂ ਘਰਕਾਂ ਦਾ ਹੀ ਵੇਖੋ ਕੋਈ ਗਰਮੀ ਦੇ।
ਹਾਂ, ਨਹੀਂ ਨਹੀਂ, ਕ੍ਰਾਸ ਬਰੀਡ ਆ ਗਈ ਆ, HF ਦੇ ਵਿੱਚ ਕ੍ਰਾਸ ਆ।
ਹਾਂ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਤੋਹਫਾ ਤੇ ਗਰਮੀ ਵਾਲਾ।
ਘਰਕਣ ਘੁਰਕਣ ਦਾ ਤੇ ਫਿਰ ਉਹਨੂੰ ਪਤਾ ਹੀ ਨਹੀਂ ਲੱਗਣਾ ਕਰਮ ਵਾਲੀ ਨੂੰ, ਹਨਾ। ਹਾਂ, ਲੈ ਵੀ ਜਸਵੰਤ ਵੀਰੇ, ਖੋਲ ਕੇ ਇੱਕ ਵਾਰੀ ਮਾੜਾ ਜਿਹਾ ਚਲਾ ਕੇ ਦਿਖਾ ਦੇ ਸਾਰਿਆਂ ਨੂੰ।
ਲਓ ਜੀ,
ਸੋ ਦੋਸਤੋ, ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਬਾਕੀ ਵਿੱਚ ਦੋ ਦੋ ਧਾਰਾਂ ਮਾਰ ਕੇ ਵੀ ਦਿਖਾਈ ਆ, ਬਾਕੀ ਪੂਰੀ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿਆਂਗੇ, ਠੀਕ ਆ ਜੀ।
ਆ ਜਾ। ਲੱਪਾ ਲੱਗਾ ਬੱਚੀ ਨਾ ਉੱਤੇ,
ਸੋ ਚੱਡੇ ਲੇਵੇ ਦੀ ਪੂਰੀ ਖਬਰਦਾਰ ਆ, ਥੋੜਾ ਜਿਹਾ ਇੱਕ ਵਾਰੀ ਪਸ਼ੂ ਤਹਿ ਜੀ ਲਾ ਜਾਂਦਾ ਜਦੋਂ ਸੂੰਦਾ ਸਵਾਉਂਦਾ, ਤੇ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ।
ਰਾਤੀ ਸੂਈ ਚਾਹੀ,
ਆਹ ਦੇਖੋ ਜੀ, ਲਓ ਜੀ, ਠੀਕ ਆ। ਸੋ ਤੋਰਾ ਤਾਰਾ ਬਹੁਤ ਵਧੀਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਵੀ ਸੱਜਣ ਆਪਣਾ ਵੀਰ ਸੌਦਾ ਕਰ ਲਵੇ। ਥੱਲਿਓਂ ਚੱਡੇ ਲੇਵੇ ਦੀ ਬੜੀ ਖਬਰਦਾਰ ਆ, ਠੀਕ ਆ। ਸੋ ਦੁੱਧ ਫੇਰ ਇੱਕ ਵਾਰੀ ਰਿਪੀਟ ਕਰ ਦਿੰਦੇ ਆ ਵੀ ਪਿਛਲੇ ਸੂਏ ਦੋਸਤੋ 20 22 20 22 ਲੀਟਰ ਤੇ ਚੱਲੀ ਆ। ਹੁਣ ਦੂਜਾ ਸੂਆ, ਠੀਕ ਆ ਜੀ, ਹੋ ਸਕਦਾ ਵੀ ਕਰਮਾਂ ਵਾਲੀ 22 ਤੋਂ 25 ਦੇ ਦਰਮਿਆਨ ਦੁੱਧ ਚਵਾਵੇ।
ਭੁੱਖ ਕੱਖ ਨਹੀਂ ਕੱਢੀ ਬੱਚੀ ਨਹੀਂ ਤੇ ਲੱਪਾ ਜਿਹਾ ਲਾਇਆ ਕਰਮਾਂ ਨੇ
ਹਾਂ, ਬਾਕੀ ਮੂੰਹ ਮੱਥੇ ਦੀ ਚੈੱਕ ਕਰੋ ਤੁਸੀਂ, ਬਹੁਤ ਵਧੀਆ ਚਮਕ ਦਮਕ ਬੜੀ ਹੈ।
ਬਹੁਤ ਜ਼ਿਆਦਾ। ਆਹ ਵੇਖੋ ਉਤੋਂ ਪਿੱਠ ਪੁੜੇ ਦੀ ਬੜੀ ਚੌੜੀ ਕਰਮਾਂ
ਹਾਂ ਵੀ ਹੈ, ਨਾਲੇ ਜਸਵੰਤ ਠੰਡੀ ਸੀਲ ਸਲਾਗਾ।
ਬਹੁਤ ਜ਼ਿਆਦਾ ਜੀ। ਆਹ ਵੇਖੋ,
ਲਓ ਵੀ, ਠੀਕ ਆ ਜੀ। ਸੋ ਬੱਚਾ ਬੈਠ ਕੇ ਵੀ ਚਵਾਈ ਕਰ ਲੇ ਬੇਸ਼ੱਕ।
ਕੋਈ ਗੱਲਬਾਤ ਨਹੀਂ ਤੇ।
ਆ ਲਓ, ਲੈ ਵੀ।
ਆ
ਹਾਂ, ਨਹੀਂ ਚਵਾਈ ਤਾਂ ਬਹੁਤ ਵਧੀਆ, ਭੂਰ ਛੱਟਾ ਤਾਂ ਦੂਰ ਦੂਰ ਤੱਕ ਨਹੀਂ ਹੈਗਾ, ਹਨਾ।
ਮੈਂ ਨਾ ਕੋਈ ਗੱਲ ਨਹੀਂ, ਪੂਰਾ ਮੋਟਰ ਹੀ ਲੱਗੀ ਕਰਮਾਂ ਦੀ।
ਠੀਕ ਆ ਜੀ, ਬਹੁਤ ਵਧੀਆ, ਠੀਕ ਆ ਜੀ। ਸੋ ਬਲੈਡਰ ਬੰਨੀ ਫਿਰਦੀ ਕਰਮਾਂ ਦੀ, ਠੀਕ ਆ ਜੀ, ਜਿਵੇਂ ਆਪਾਂ ਕਰਦੇ ਆ ਗੱਲ ਵੀ ਪੰਡਾ ਹੀ ਪਾਈ ਫਿਰਦੀ ਆ, ਠੀਕ ਆ।
ਆਹ
ਸੋ ਬੋਲਾ ਬਿਲਕੁਲ ਪੀਲੇ ਰੰਗ ਦੇ ਵਿੱਚ। ਸੋ ਇੱਕ ਵਾਰੀ
ਥਾਂ ਥਾਂ ਗੁਲਾਬੀ ਬਹਾਨਾ, ਗੁਲਾਬੀ ਕਰਮਾਂ ਵਾਲੀ ਦਾ, ਪੂਰੀ ਕਰਤੂਤ ਵਾਲੀ ਬੱਚੀ ਹਜ਼ਾਰ ਪਾਤ ਵਾਲੀ।
ਠੀਕ ਆ ਬਈ ਜਸਵੰਤ, ਲਿਆਓ ਮੋੜ ਦੋ ਵੀਰ।
ਤੁਰਦੀ ਕਰਮ ਵਾਲੀ ਬਹਿ ਬਹਿ ਕੇ ਥੱਲੇ ਦੇ।
ਹਾਂ ਹੁਣ ਤਾਂ ਵੀਰੇ ਕੀ ਮੁੱਲ ਡਿਮਾਂਡ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਸਕਦੇ, ਬਣਦਾ ਵੀ ਹੈ।
ਹਾਂ
ਆਪਾਂ ਉਹ ਕਰਨਾ ਜੋ ਲੈਣਾ ਹੈ।
ਹਾਂਜੀ,
ਮੁੱਲ ਨਹੀਂ ਆਪਾਂ ਕਰਦੇ ਹੈ।
ਹਾਂ,
80 ਦੀ ਦੇ ਦਾਂਗੇ ਵੈਟ ਜੱਸ ਨੂੰ।
80 ਦੀ।
ਹਾਂਜੀ।
ਜਾਇਜ਼ ਜਾਇਜ਼ ਜੀ ਗੱਲ ਕਰੀਏ।
ਜਾਇਜ਼ 76,000 ਦੀ ਵੈਟ ਦੇ ਦਾਂ, 4000 ਡਾ ਦਈਏ।
4000 ਡਾ ਦਈਏ।
ਆਹ।
76 ਚ ਹੋਰ ਕੀ ਹੋਊਗਾ ਫਿਰ?
ਮਾਨ ਤਾਨ ਕਰਦਾ ਭੈਣ ਭਰਾ ਕੋਈ ਆਊ ਦੂਰੋਂ ਨੇੜੇ ਦੇ।
ਅੱਛਾ, ਕਿੰਨਾ ਕੁ ਮਾਨਤਾਨ ਹੋਊਗਾ ਫਿਰ?
ਆਹ। ਤੁਸੀਂ ਦੱਸ ਦਿਓ ਸੰਧੂ ਸਾਹਿਬ ਕਿੰਨਾ ਦੇ ਉਹਨਾਂ ਕਰ ਦਈਏ ਹੈਂ,
ਨਹੀਂ ਡਾਤ ਗਏ ਹਜੇ, ਡਾਤ ਗਏ, ਹੋਰ ਕੱਢ ਦਈਏ ਫਰਕ।
ਹੋਰ ਕੱਢ ਦਈਏ ਫਰਕ।
ਆਹੋ, ਅਜੇ ਆੜਤੀਆਂ ਨੇ ਹਿਸਾਬ ਸੂਬ ਲੇਟ ਕਰਨੇ ਆ ਤੇ ਤੈਨੂੰ ਪਤਾ ਪੈਸੇ ਹਜੇ ਇੱਕੇ ਮੁੱਠ ਮਿਲਨੇ ਨਹੀਂ ਕਿ ਜ਼ਿਮੀਂਦਾਰਾਂ ਨੂੰ, ਵੀ ਜਾਇਜ਼ ਕਰਕੇ ਦੇ ਦਈਏ।
ਹਾਂ ਮਿਲਨੇ ਤੇ ਨਹੀਂ, ਇਹ ਕੀ ਕਰੀਏ।
ਆਹ
75 ਦੀ ਦੇ ਦਾਂ ਬੱਚੀ ਜੱਸ ਨੂੰ ਹੈ।
75,000 ਦੇ।
ਆਹ ਉਹ ਵੀ ਚਲੋ ਪੈਸੇ ਦੀ ਕਮਤੀ ਦੱਕ ਦੇਣ ਤੇ ਮਾਨ ਤਾਨ ਕਰਦੇ ਨੇ ਭੈਣ ਭਰਾ ਦਾ।
ਠੀਕ ਹੈ ਬਾਈ, ਆਹ ਠੀਕ ਹੈ। ਲਓ ਵੀ ਇਹ 75,000 ਦੀ ਦੋਸਤੋ ਵੈੜ ਮਿਲ ਜੂਗੀ, ਡਿਮਾਂਡ 80 ਕਰਾ ਲਓ, 82 ਕਰਾ ਲਓ, ਠੀਕ ਆ ਜੀ।
ਹਾਂਜੀ।
ਬਾਕੀ ਸਫਾਈਆਂ ਤੁਸੀਂ ਵੇਖ ਹੀ ਲਈਆਂ ਨੇ, ਵੰਡ ਵਿਰਲ ਮਰਲੇ ਦੀਆਂ ਮਰਲੇ ਵੰਡਾਂ
ਆਪਣੀ ਆਣ ਕੇ ਤਸੱਲੀ ਕਰਨ, ਦੋ ਟਾਈਮ ਚੋਣ ਆਪਦੀ ਚਵਾਈ ਨਰਕ ਪਰਖ।
ਆਹ
ਬਾਕੀ ਆਪਣੇ ਜੇ ਕੋਈ ਕਹਿ ਦੇ ਵਿਸ਼ਵਾਸ ਤੇ ਆਊਗਾ ਤੇ ਬਿਲਕੁਲ ਓਕੇ ਹੋਊਗੀ।
ਬਿਲਕੁਲ। ਸੋ ਦੋਸਤੋ ਕਿਸੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ ਉਹ ਵੀ ਤੁਸੀਂ ਕਰ ਸਕਦੇ ਜੇ, ਠੀਕ ਆ ਜੀ।
ਠੀਕ ਹੈ ਜੀ।
ਕਈ ਭਰਾਵਾਂ ਕੋਲ ਟਾਈਮ ਨਹੀਂ ਹੁੰਦਾ ਗਾ ਇੱਥੇ ਪਹੁੰਚਣ ਦਾ, ਤੇ ਆਪਾਂ ਵੈਸੇ ਸਾਰੇ ਭਰਾਵਾਂ ਨੂੰ ਕਹਿੰਦੇ ਵਾਰੀ-ਵਾਰੀ, ਠੀਕ ਆ ਜੀ, ਜਿਹੜਾ ਵੀਰ ਇੱਥੇ ਆਣ ਕੇ ਵੇਖ ਕੇ ਲੈ ਜਾਊਗਾ ਆਪਣੀ ਜ਼ਿੰਮੇਵਾਰੀ ਤੇ, ਬਹੁਤ ਵਧੀਆ ਗੱਲ ਆ। ਵੈਸੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਈ ਦਿੱਤੀ ਹੈ, ਚੋਣ ਜਾਣ ਇੱਕ ਨੰਬਰ ਆ, ਬੱਚਾ ਮਗਰ ਮੇਲ ਕਾਫ ਆ, ਠੀਕ ਆ ਜੀ।
ਬਹੁਤ ਜ਼ਿਆਦਾ
ਸੋ 75,000 ਐਂਡ ਤੋਂ ਐਂਡ ਜਿਹੜੀ ਇਹ 75,000 ਦੀ ਮਿਲ ਜੂਗੀ। ਬਾਕੀ ਵੈੜ ਪਸੰਦ ਆ ਜੂਗੀ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਖਰੀਦਣੀ ਹੈ, ਘਰੇ ਰੱਖਣਾ, ਕੋਈ ਚੰਗਾ ਐਨੀਮਲ ਲੱਭ ਰਹੇ ਹੋ ਤੁਸੀਂ, ਠੀਕ ਆ ਜੀ। 20 ਕਿਲੋ ਤੋਂ ਪਲੱਸ ਦੁੱਧ ਚੋਣ ਵਾਲਾ ਤੇ ਹੱਥ ਪਾ ਸਕਦੇ ਹੋ।
ਬੌਲਾ ਹੀ ਆ ਹਲੇ। ਸਵੇਰੇ ਆਪਾਂ 7-8 ਕਿਲੋ ਬੌਲਾ ਚੋਇਆ ਸੰਧੂ ਸਾਹਿਬ।
ਠੀਕ ਹੈ ਜੀ,
ਹਾਂ, ਕੋ ਬੱਚੇ ਨੂੰ ਪਿਆਇਆ ਕਿਲੋ ਖੰਡ ਤੇ 6-7 ਕਿਲੋ ਚੋਇਆ ਪੂਰਾ ਲੀਟਰ ਵਾਲਾ।
ਹਾਂ ਠੀਕ ਹੈ। ਚਲੋ ਇਹ ਇੱਕ ਅੱਧੇ ਡੰਗ ਦੀ ਚਵਾਈ ਹੋਈ ਆ।
ਹਾਂ, ਆਹ ਜਿਹੜਾ ਥਾਣੇ ਕਿੱਲੇ ਇੱਕ ਹਿਸਾਬ ਦੇ ਹੋਏ ਆ, ਰਾਤੀ ਸੂਈ ਸਵੇਰੇ ਚਵਾਈ ਕੀਤੀ, ਜ਼ੋਰ ਜ਼ਾਰ ਸਾਰੀ ਓਕੇ ਆ।
ਹਾਂ ਬਸ ਠੀਕ ਆ। ਅੱਛਾ ਜਸਵੰਤ, ਇੱਕ ਨੰਬਰ ਵੀਰੇ ਕਰ ਦਈਏ ਸਾਂਝੇ ਆਪਣੇ।
ਡਨ। 88 9 81 ਤੇ 32,000।
ਠੀਕ ਹੈ ਮਹਾਰਾਜ।
ਹਾਂਜੀ।
ਲਓ ਵੀ ਠੀਕ ਆ ਜੀ। ਬਾਕੀ ਜਿਹੜੀ ਚੀਜ਼ ਦਾ ਜੀ ਕਰਦਾ ਉਹੀ ਖਾਵੇ, ਹਨਾ।
ਆ ਤਿੰਨੇ ਵੈਰਾਈਟੀਆਂ ਪਈਆਂ ਸੰਧੂ ਸਾਹਿਬ।
ਇੱਧਰ ਪੱਠੇ ਸਾਫ਼ ਤੇ ਰੱਖੇ ਆ, ਇੱਧਰ ਕੁਤਰ ਕੇ ਰੱਖੇ ਆ, ਹੈ ਉਹ ਇੱਧਰ ਡਰਾਈ ਕੰਮ ਆ ਵੀ ਤੂੜੀ ਰੱਖੀ ਹੈ।
ਹਾਂਜੀ। ਤੇ ਉਧਰ ਥੋੜਾ ਜਿਹਾ ਸੁੱਕਾ ਵੀ ਕੰਮ ਰੱਖਿਆ। ਆ ਇਸ ਸ਼ਾਮ ਤੱਕ ਭੋਜਨ, ਸਵੇਰੇ ਫੇਰ ਭੋਜਨ ਹੋਣਾ ਨਵਾਂ ਪਊ ਹੈ।
ਹਾਂ ਵੀ ਅੱਜ ਦੀ ਬੇਫਿਕਰੀ ਆ, ਆਪਦੀ ਮਨ ਮਰਜ਼ੀ ਆ, ਰੱਸਾ ਲੰਮਾ ਕਰਕੇ ਬੰਨਿਆ, ਭਾਵੇਂ ਸੁੱਕੇ ਨੂੰ ਮੂੰਹ ਮਾਰ ਲੇ ਕਰਮਾਂ ਵਾਲੀ, ਕੁਤਰੇ ਪੱਠਿਆਂ ਨੂੰ ਮਾਰ ਲੇ, ਭਾਵੇਂ ਸਾਬਤਿਆਂ ਨੂੰ ਮਾਰ ਲੇ, ਹੈ।
ਅੱਜ ਦੀ ਲਾਪਰਵਾਹ ਆਪਾਂ ਭਲਾ ਗਿੱਲੇ ਨੂੰ ਮਾਰ ਲਏ ਤੇ ਹੂਟਾ ਝੂਟਾ ਹੁਣ ਲਵਾਂਗੇ ਤੇ ਸਵੇਰੇ ਫੇਰ ਕਾਰੋਬਾਰ ਕਰਾਂਗੇ ਹੈ ਇਹ ਗੱਲਬਾਤ।
ਹਾਂ ਬਿਲਕੁਲ ਬਿਲਕੁਲ, ਠੀਕ ਹੈ ਜੀ, ਠੀਕ ਆ।
ਹਾਂਜੀ।
ਚੰਗਾ ਭਾਈ ਜਸਵੰਤ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ। ਉਮੀਦ ਕਰਦੇ ਹਾਂ ਭੈਣ ਭਰਾਵਾਂ ਵੀਰਾਂ ਨੂੰ ਚੰਗੀ ਇਹ ਵੀਡੀਓ ਦੇ ਵਿੱਚ ਜਿਹੜੀ ਵੈੜ ਦਿਖਾਈ ਹੈ ਚੰਗੀ ਲੱਗੀ ਹੋਊਗੀ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਆਪਣਾ ਫਰਜ਼ ਸਮਝ ਕੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।